Hoshiarpur ਦੇ Mukerian ਦੇ ਪਿੰਡ ਮਹਿਤਪੁਰ 'ਚ ਇੱਕ ਬਜ਼ੁਰਗ ਵਿਅਕਤੀ ਨੂੰ ਆਪਣੇ ਪਿੰਡ ਦੀ ਪੰਚਾਇਤ ਦੁਆਰਾ ਕੀਤੇ ਗਏ ਵਿਕਾਸ ਕਾਰਜਾਂ ਨੂੰ ਲੈ ਕੇ ਆਰਟੀਆਈ ਪਾਣਾ ਮਹਿੰਗਾ ਪੈ ਗਿਆ। ਸਰਪੰਚ ਨੇ ਬਜ਼ੁਰਗ ਨੂੰ ਬੜੇ ਬੇਰਹਿਮੀ ਨਾਲ ਕੁੱਟਿਆ, ਦੋ ਪਸਲੀਆਂ ਟੁੱਟਣ ਕਾਰਨ ਅੰਮ੍ਰਿਤਸਰ ਕੀਤਾ ਰੈਫਰ।
ਸਰ, ਮੈਂ ਪਿੰਡ ਦੀ ਪੰਚਾਇਤ ਦੇ ਕੁਛ ਆਰਟੀਆਈ ਵਗੈਰਾ ਜਾਂ ਕੋਈ ਦਰਖਾਸਤਾਂ ਦਿੱਤੀਆਂ ਹੋਈਆਂ ਸੀ, ਜਿਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਤੇ ਉਸੇ ਰੰਜਿਸ਼ ਵਿੱਚ ਸਵੇਰੇ ਮੈਂ ਦੁੱਧ ਲੈਣ ਗਿਆ ਗੁੱਜਰਾਂ ਦੇ ਡੇਰੇ ਤੇ ਉੱਥੇ ਸਰਪੰਚ ਗੱਡੀ ਲੈ ਕੇ ਖੜਾ ਸੀ, ਤੇ ਜਿੱਦਾਂ ਮੈਂ ਗੁੱਜਰਾਂ ਦੇ ਡੇਰੇ ਵੱਲ ਮੁੜਿਆ ਤੇ ਮਗਰੋਂ ਜਾ ਕੇ ਤੇ ਹਾਕੀ ਲੈ ਕੇ ਤੇ ਮੇਰੇ ਸੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਗੁੱਜਰਾਂ ਦੇ ਅੰਦਰ ਵੜਿਆ ਵਾਂ, ਉੱਥੇ ਜਾ ਕੇ ਫਿਰ ਸੱਟਾਂ ਮਾਰੀਆਂ ਨੇ ਤੇ ਮਤਲਬ ਮੇਰਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ, ਮੇਰੇ ਮਤਲਬ ਸੱਟਾਂ ਜ਼ਿਆਦੀਆਂ ਲੱਗ ਗਈਆਂ ਨੇ।
ਮਾਰਨ ਦੀ ਤੁਹਾਨੂੰ ਵਜ੍ਹਾ ਕੀ ਜ਼ਿਆਦਾ ਹੈ ਮੰਨਦੇ ਹੋ ਤੁਸੀਂ?
ਵਜ੍ਹਾ ਹੀ ਉਹੀ ਜੀ, ਜਿਹੜੀਆਂ ਦਰਖਾਸਤਾਂ ਦਿੱਤੀਆਂ ਨੇ, ਉਹਨਾਂ ਦਰਖਾਸਤਾਂ ਦੇ ਵਿੱਚ ਇਹਨੇ ਕੋਈ ਗਬਨ ਗੁਬਨ ਕੀਤਾ ਹੋਏਗਾ, ਇਹਨੂੰ ਸ਼ੱਕ ਹੋਏਗਾ।
ਕੀ ਨਾਂ ਸਰਪੰਚ ਦਾ?
ਗੁਰਬਚਨ ਸਿੰਘ ਸਰਪੰਚ ਜੀ, ਪਿੰਡ ਮਹਿਤਪੁਰ।
ਫਿਰ ਉਸ ਤੋਂ ਬਾਅਦ?
ਤੇ ਇਹਨੇ ਜਦੋਂ ਜ਼ਿਆਦੀਆਂ ਸੱਟਾਂ ਮਾਰੀਆਂ ਤੇ ਇਹ ਮੈਨੂੰ ਛੱਡ ਕੇ ਆ ਗਿਆ ਤੇ ਗੁੱਜਰਾਂ ਦੇ ਨਿਆਣਿਆਂ ਨਿਊਣਿਆਂ ਨੇ, ਤੇ ਫਿਰ ਉਹਨਾਂ ਨੇ ਫੋਨ ਕੀਤਾ ਪਿੰਡ, ਤੇ ਪਿੰਡੋਂ ਬੰਦੇ ਗਏ ਨੇ ਤੇ ਉਹ ਮੈਨੂੰ ਲਿਆ ਕੇ ਹਸਪਤਾਲ ਦਾਖਲ ਕਰਾਇਆ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਨਾ ਜੀ, ਸਰਪੰਚ ਖਿਲਾਫ ਪੂਰੀ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਮੈਨੂੰ ਇਨਸਾਫ ਦਿਵਾਇਆ ਜਾਏ।
ਕਰਨੈਲ ਸਿੰਘ।
ਕਰਨੈਲ ਸਿੰਘ, ਕੀ ਹੋਇਆ ਸੀਗਾ ਜਿਹੜਾ ਲੜਾਈ ਝਗੜਾ, ਕੀ ਮਾਮਲਾ?
ਅਸੀਂ ਤਾਂ ਘਰ ਸੁੱਤੇ ਪਏ, ਸਾਨੂੰ ਪਤਾ ਲੱਗਾ ਰਘਬੀਰ ਸਿੰਘ ਨੂੰ ਮਾਰਿਆ ਇਹਨਾਂ ਨੇ ਬਹੁਤ। ਫਿਰ ਅਸੀਂ ਗੱਡੀ 'ਚ ਚੁੱਕ ਕੇ ਲਿਆਏ ਆ ਇਹਨੂੰ, ਹਸਪਤਾਲ 'ਚ ਲਿਆਏ ਆ।
ਤੇ ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ 8 ਵਜੇ ਦੀ।
ਜਿਨ੍ਹਾਂ ਨੇ ਮਾਰਿਆ ਉਹ ਕੌਣ ਸੀ?
ਗੁਰਬਚਨ ਸਿੰਘ ਸਰਪੰਚ ਨੇ ਪਿੰਡ ਦੇ।
ਤੁਹਾਡੇ ਪਿੰਡ ਦੇ ਮਹਿਤਪੁਰ ਦੇ?
ਹਾਂਜੀ।
ਇਹ ਦੋ ਐਮਐਲਆਰਾਂ ਮਸੂਲ ਹੋਈਆਂ ਸਾਨੂੰ, ਇੱਕ ਸਰਦਾਰ ਰਘਵੀਰ ਸਿੰਘ ਤੇ ਇੱਕ ਹੈਗੇ ਨੇ ਜਸਵੰਤ ਸਿੰਘ ਨੇ, ਦੋਵੇਂ ਮੈਡੀਕਲ ਆਏ ਨੇ ਸਾਡੇ ਕੋਲ। ਰਘਵੀਰ ਸਿੰਘ ਉਹਨਾਂ ਦਾ ਬਿਆਨ ਲਿਆ ਵਾ ਕਿ ਸਵੇਰੇ 8 ਵਜੇ ਦੁੱਧ ਲੈਣ ਗਏ ਸੀ ਗੁੱਜਰਾਂ ਦੇ ਪੁਲ ਦੇ ਵਿੱਚ, ਉੱਥੇ ਜਿਹੜਾ ਗੁਰਬਚਨ ਸਿੰਘ ਸਰਪੰਚ ਨੇ ਮੌਜੂਦਾ, ਉਹਨਾਂ ਨੇ ਵੀ ਉਹਦੇ ਸੱਟਾਂ ਮਾਰੀਆਂ ਵਾ। ਇਹਨਾਂ ਨੇ ਰੰਜਿਸ਼ ਇਹ ਲਿਖਾਈ ਆ ਵੀ ਮੈਂ ਆਰਟੀਆਈ ਥਰੂ ਜਿਹੜੀ ਪੰਚਾਇਤ ਦੇ ਕੰਮਕਾਜ ਹੋਏ ਆ ਜੋ ਸਹੀ ਨਹੀਂ ਸੀ ਹੋਏ, ਉਹਦੇ ਸੰਬੰਧੀ ਆਰਟੀਆਈ ਇਨਫੋਰਮੇਸ਼ਨ ਲਈ ਹੋਣ ਕਰਕੇ ਉਸ ਰੰਜਿਸ਼ ਦੇ ਵਿੱਚ ਮੇਰੀ ਕੁੱਟਮਾਰ ਕੀਤੀ ਆ। ਐਮਐਲਆਰ ਦੇ ਮੁਤਾਬਕ ਜੋ ਬਿਆਨ ਹੈਗਾ ਵਾ, ਅਸੀਂ ਉਸ ਮੁਤਾਬਕ ਕਾਰਵਾਈ ਜਿਹੜੀ ਕੀਤੀ।